ਬ੍ਰੇਕ ਤੋਂ ਬਾਅਦ R P D ਚੌਵੀ ਤੇ ਪ੍ਰੋਗਰਾਮ vicharvtandra ਦੇ ਵਿੱਚ ਇੱਕ ਵਾਰ ਤੋਂ ਫੇਰ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਤੁਹਾਡਾ ਵੀ ਸਵਾਗਤ ਜੀ।
ਧੰਨਵਾਦ।
ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਅਗਲੀ ਖਬਰ ਹੈ, ਪੰਜਾਬ ਤੇ ਹਾਈ ਕੋਰਟ ਨੇ ਸਪਾ ਸੈਂਟਰ ਤੇ ਮਸਾਜ ਸੈਂਟਰਾਂ ਦੇ ਵਿੱਚ ਦੇਹ ਵਪਾਰ ਦੀਆਂ ਵੱਧ ਰਹੀਆਂ ਘਟਨਾਵਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਹੁਣ ਹਦਾਇਤ ਦਿੱਤੀ ਹੈ ਕਿ ਕੁਝ ਖਾਸ ਨੀਤੀਆਂ ਜਿਹੜੀਆਂ ਨੇ ਪੰਜਾਬ ਸਰਕਾਰ ਇਹਨਾਂ ਦੇ ਵਾਸਤੇ ਬਣਾਵੇ, ਤਾਂ ਕਿ ਜੋ ਸਪਾ ਤੇ ਮਸਾਜ ਸੈਂਟਰਾਂ ਦੇ ਅੰਦਰ ਹੋ ਰਿਹਾ ਉਸ ਨੂੰ ਰੋਕਿਆ ਜਾ ਸਕੇ, ਔਰਤਾਂ ਦਾ ਸ਼ੋਸ਼ਣ ਜਿਹੜਾ ਹੋ ਰਿਹਾ ਉਸ ਨੂੰ ਰੋਕਿਆ ਜਾ ਸਕੇ ਤੇ ਇੱਕ ਸਹੀ ਢੰਗ ਨਾਲ ਜਿਹੜਾ ਸੰਚਾਲਨ ਹੈ ਉਹ ਚੱਲੇ। ਕੀ ਕਹਿੰਦੇ ਹੋ?
ਸ਼ੀਤਲ ਜੀ, ਪੰਜਾਬ ਦੇ ਵਿੱਚ ਹਾਲਤ ਇਹ ਹੋ ਗਈ ਜਾਂ ਦੇਸ਼ ਦੇ ਵਿੱਚ ਹਾਲਤ ਇਹ ਹੋ ਗਈ ਆ ਕਿ ਜਿਹੜੀਆਂ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਆ, ਉਹ ਕੰਮ ਅਦਾਲਤਾਂ ਕਰ ਰਹੀਆਂ ਨੇ।
ਹੂੰ
ਤੁਸੀਂ ਪਿਛਲੇ ਇੱਕ ਸਾਲ ਦੋ ਸਾਲ ਦੇ ਜਿਹੜੇ ਅਦਾਲਤਾਂ ਦੇ ਫੈਸਲੇ ਦੇਖ ਲਓ, ਚਾਹੇ ਉਹ ਹਾਈ ਕੋਰਟਾਂ ਨੇ ਤੇ ਚਾਹੇ ਉਹ ਸੁਪਰੀਮ ਕੋਰਟ ਨੇ, ਉਹਨਾਂ ਨੂੰ ਸਰਕਾਰਾਂ ਨੂੰ ਬਾਰ-ਬਾਰ ਹਦਾਇਤਾਂ ਦੇਣੀਆਂ ਪੈਂਦੀਆਂ ਵੀ ਭਾਈ ਤੁਸੀਂ ਇਹਦੇ ਤੇ ਕੁਝ ਕਰੋ, ਆਹ ਕਰੋ, ਆਹ ਕਰੋ, ਪਰ ਸਰਕਾਰਾਂ ਕੁਝ ਨਹੀਂ ਕਰ ਪਾ ਰਹੀਆਂ।
ਹੂੰ ਹੂੰ ਹੂੰ
ਇਹਦੇ ਬਾਵਜੂਦ ਜੁਡੀਸ਼ਰੀ ਜਿਹੜੀ ਆ ਉਹ ਆਪਣੀ ਭੂਮਿਕਾ ਨਿਭਾਈ ਜਾ ਰਹੀ ਆ, ਪਰ ਇਹਦੇ ਬਾਵਜੂਦ ਸਰਕਾਰਾਂ ਦੇ ਕੰਨ ਤੇ ਕੋਈ ਜੂੰ ਨਹੀਂ ਰੇਂਗ ਰਹੀ।
ਜੀ। ਹੂੰ ਹੂੰ
ਹੁਣ ਇਹ ਆ ਜਿਹੜਾ ਹਾਲੀਆ ਮਸਲਾ ਇਹ ਵੀ ਜੇ ਦੇਖ ਲਿਆ ਜਾਵੇ, ਇਹਦੇ ਵਿੱਚ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਜਿਹੜੀਆਂ ਹਦਾਇਤਾਂ ਦਿੱਤੀਆਂ ਨੇ ਕਿ ਤੁਸੀਂ ਜਿਹੜੇ ਪੰਜਾਬ ਦੇ ਵਿੱਚ ਸਪਾ ਸੈਂਟਰ ਚੱਲਦੇ ਨੇ ਤੇ ਮਸਾਜ ਸੈਂਟਰ ਚੱਲਦੇ ਨੇ, ਇਹਨੂੰ ਲੈ ਕੇ ਕੋਈ ਪਾਲਿਸੀ ਫਰੇਮ ਕਰੋ, ਕਿਉਂਕਿ ਇਹ ਜਿਹੜੇ ਸਪਾ ਸੈਂਟਰ ਨੇ, ਮਸਾਜ ਸੈਂਟਰ ਨੇ, ਇਹ ਦੇਹ ਵਪਾਰ ਦਾ ਅੱਡਾ ਬਣਦਾ ਜਾ ਰਹੇ ਨੇ।
ਹੂੰ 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 ਜੀ।
ਇਹ ਲੀਗਲੀ ਜਾਂ ਕਾਨੂੰਨੀ ਤੌਰ ਤੇ ਇੱਥੇ ਦੇਹ ਵਪਾਰ ਹੋ ਰਿਹਾ ਆ।
ਹੂੰ
ਇਹ ਹਾਈ ਕੋਰਟ ਨੂੰ ਇੱਦਾਂ ਲੱਗਾ ਤੇ ਹਾਈ ਕੋਰਟ ਨੇ ਇਹਦੇ ਤੇ ਡਾਇਰੈਕਸ਼ਨ ਦਿੱਤੀਆਂ ਤੇ ਕਾਫੀ ਹੱਦ ਤੱਕ ਇਹ ਗੱਲ ਠੀਕ ਵੀ ਲੱਗਦੀ ਆ।
ਜੀ।
ਸਮਾਜਿਕ ਤੌਰ ਤੇ ਜਾਂ ਜਿਹੜੇ ਸ਼ਹਿਰੀ ਜੀਵਨ ਨਾਲ ਜੁੜੇ ਹੋਏ ਲੋਕ ਨੇ ਜਾਂ ਜਿਹੜੇ ਐਨ ਆਰ ਆਈਜ਼ ਨੇ ਜਿਹੜੇ ਇੱਥੇ ਟੂਰਿਜ਼ਮ ਦੇ ਨਜ਼ਰੀਏ ਤੋਂ ਆਉਂਦੇ ਨੇ, ਉਹਨਾਂ ਸਾਰਿਆਂ ਨੂੰ ਇਹ ਗੱਲ ਪਤਾ ਆ ਕਿ ਪੰਜਾਬ ਦੇ ਵਿੱਚ ਵਾਪਰ ਕੀ ਰਿਹਾ ਆ। ਪੰਜਾਬ 'ਚ ਜੋ ਵਾਪਰ ਰਿਹਾ, ਜਿਹੜੇ ਵਾਕਈ ਇਹ ਜਿਹੜੇ ਸਪਾ ਜਾਂ ਮਸਾਜ ਸੈਂਟਰ ਨੇ ਉਹ ਵਾਕਈ ਦੇਹ ਵਪਾਰ ਦਾ ਅੱਡਾ ਬਣੇ ਹੋਏ ਨੇ।
ਹੂੰ ਹੂੰ
ਉੱਥੇ ਉਹਨੂੰ ਕਾਨੂੰਨੀ ਰੂਪ ਬੇਸ਼ੱਕ ਨਹੀਂ ਦਿੱਤਾ ਗਿਆ, ਪਰ ਅੰਦਰ ਖਾਤੇ ਸਾਰਾ ਕੁਝ ਚੱਲ ਰਿਹਾ ਆ।
ਹੂੰ
ਪੁਲਿਸ ਬਹੁਤ ਸਾਰੀਆਂ ਸਪਾ ਸੈਂਟਰਾਂ ਤੇ ਜਾਂ ਮਸਾਜ ਸੈਂਟਰਾਂ ਤੇ ਜਦੋਂ ਛਾਪੇਮਾਰੀ ਕਰਦੀ ਆ, ਬਹੁਤ ਸਾਰੇ ਲੋਕ ਫੜੇ ਵੀ ਜਾਂਦੇ ਨੇ, ਉਹਨਾਂ 'ਚ ਕਾਨੂੰਨੀ ਰੂਪ ਦੇ ਵਿੱਚ ਫਿਰ ਉਹਨਾਂ ਤੇ ਕਾਰ ਕਾਰਵਾਈ ਵੀ ਕੀਤੀ ਜਾਂਦੀ ਆ।
ਹੂੰ ਹੂੰ
ਪਰ ਪਰ ਨੀਤੀਗਤ ਤੌਰ ਤੇ ਸਰਕਾਰ ਨੇ ਇਹਦੇ ਤੇ ਹਾਲੇ ਤੱਕ ਕੋਈ ਫੈਸਲਾ ਫੈਸਲਾ ਨਹੀਂ ਲਿਆ ਵੀ ਇੱਕ ਜਿਹੜਾ ਸਪਾ ਸੈਂਟਰ ਆ ਜਾਂ ਮਸਾਜ ਸੈਂਟਰ ਆ ਉਹ ਕਿੱਦਾਂ ਦਾ ਹੋਣਾ ਚਾਹੀਦਾ ਆ, ਉਹਦੇ ਤੇ ਕੀ ਸਰਵਿਸਿਜ਼ ਮੁਹੱਈਆ ਕਰਵਾਈਆਂ ਜਾਣੀਆਂ ਚਾਹੀਦੀਆਂ ਨੇ, ਜਾਂ ਉਹਦਾ ਸਟਰਕਚਰ ਕੀ ਹੋਊਗਾ, ਤੇ ਜਾਂ ਫਿਰ ਉਹਦੇ ਵਿੱਚ ਕਿੰਨੇ ਮੇਲ ਹੋਣਗੇ, ਕਿੰਨੇ ਫੀਮੇਲ ਹੋਣਗੇ, ਇਦਾਂ ਦੀ ਕੋਈ ਨੀਤੀ ਨਹੀਂ ਹੈਗੀ।
ਜੀ। ਹੂੰ ਜੀ।
ਸੋ ਇਸ ਕਰਕੇ ਇਹ ਮਸਾਜ ਜਾਂ ਸਪਾ ਸੈਂਟਰਾਂ ਦੇ ਨਾਂ ਹੇਠ ਇੱਕ ਗੋਰਖ ਧੰਦਾ ਚੱਲੀ ਜਾ ਰਿਹਾ, ਜਿਹੜਾ ਕਿ ਸਮਾਜ ਲਈ ਘਾਤਕ ਸਿੱਧ ਹੋ ਰਿਹਾ ਆ।
ਹੂੰ
ਸੋ ਹਾਈ ਕੋਰਟ ਨੇ ਹੁਣ ਪਹਿਲ ਕਦਮ ਕਦਮੀ ਕੀਤੀ ਆ। ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਪੰਜਾਬ ਸਰਕਾਰ ਇਹਦੇ ਤੇ ਕੀ ਫੈਸਲਾ ਲੈਂਦੀ ਆ, ਇਹ ਦੇਖਣ ਵਾਲੀ ਗੱਲ ਰਹੂਗੀ।
ਹੂੰ ਜੀ, ਗੱਲ ਰਹੂਗੀ।
ਬਿਲਕੁਲ,
ਜੀ ਬਿਲਕੁਲ ਜੀ। ਇੱਕ ਹੋਰ ਖਬਰ ਹੈ, ਜੱਜ ਜਾਂ ਕੋਰਟ ਦੀ ਗੱਲ ਹੀ ਆਪਾਂ ਲੈ ਲੈਂਦੇ ਆ। ਕੁਝ ਸਮਾਂ ਪਹਿਲਾਂ ਇਲਾਹਾਬਾਦ ਹਾਈ ਕੋਰਟ ਦੇ ਇੱਕ ਜੱਜ ਨੇ ਜਬਰ ਜਨਾਹ ਮਾਮਲੇ ਦੇ ਵਿੱਚ ਪੀੜਤਾ ਦੇ ਖਿਲਾਫ ਇੱਕ ਬਿਆਨ ਦਿੱਤਾ ਸੀ, ਜਿਹਦਾ ਵਿਵਾਦ ਰਿਹਾ। ਉਸ ਤੋਂ ਬਾਅਦ ਹੁਣ ਫੇਰ ਇਲਾਹਾਬਾਦ ਦੇ ਹਾਈ ਕੋਰਟ ਦੇ ਵਿੱਚ ਇੱਕ ਹੋਰ ਜੱਜ ਨੇ ਜਬਰ ਜਨਾਹ ਮਾਮਲੇ ਦੇ ਵਿੱਚ ਪੀੜਤਾ ਦੇ ਖਿਲਾਫ ਹੀ ਬਿਆਨ ਦਿੱਤਾ ਹੈ।
ਕਾਫੀ ਵਿਵਾਦ।
ਕਿਵੇਂ ਦੇਖਦੇ ਹੋ?
ਸ਼ੀਤਲ ਜੀ, ਉਹ ਮਾਮਲਾ ਥੋੜੇ ਦਿਨ ਪਹਿਲਾਂ ਦਾ ਹੀ ਆ ਪਿਛਲਾ, ਉਹ ਵੀ ਇਲਾਹਾਬਾਦ ਹਾਈ ਕੋਰਟ ਦੇ ਜੱਜ ਨੇ ਇੱਕ ਫੈਸਲਾ ਦਿੰਦੇ ਹੋਏ ਜਿਹੜਾ ਦੋਸ਼ੀ ਸੀ ਉਹਨਾਂ ਨੂੰ ਜ਼ਮਾਨਤ ਦਿੰਦੇ ਹੋਏ ਇਹ ਗੱਲ ਕਹੀ ਸੀ ਕਿ ਜੇ ਜਿਹੜੀ ਰੇਪ ਦੀ ਕੋਸ਼ਿਸ਼ ਆ, ਜਿਹੜੀ ਇਲਜ਼ਾਮ ਲੱਗੇ ਸੀਗੇ ਵੀ ਇਹ ਰੇਪ ਦੀ ਕੋਸ਼ਿਸ਼ ਮੰਨੀ ਨਹੀਂ ਜਾ ਰਹੀ।
ਹੂੰ ਹੂੰ ਹੂੰ
ਉਹ ਤਾਂ ਮੈਨੂੰ ਤਾਂ ਉਹ ਸ਼ਬਦ ਬੋਲਦੇ ਹੋਏ ਵੀ ਥੋੜੀ ਜਿਹੀ ਪਰੇਸ਼ਾਨੀ ਹੋ ਰਹੀ ਹੈ, ਦਿੱਕਤ ਮਹਿਸੂਸ ਹੋ ਰਹੀ ਹੈ ਵੀ ਜਿੱਦਾਂ ਦੇ ਉਹ ਹਾਈ ਕੋਰਟ ਨੇ ਸ਼ਬਦ ਬੋਲੇ ਸੀ ਵੀ ਕਿਸੇ ਨਾਲ ਢਿੰਗੋ ਜੋਰੀ ਤੁਸੀਂ ਜੇ ਕਿਸੇ ਨੂੰ ਉਧਾਲ ਕੇ ਪੁਲੀ ਦੇ ਥੱਲੇ ਲੈ ਕੇ ਜਾਂਦੇ ਹੋ ਤਾਂ ਇਹ ਜ਼ਬਰ ਜਨਾਹ ਦੀ ਕੋਸ਼ਿਸ਼ 'ਚ ਨਹੀਂ ਆਉਂਦਾ।
ਹੂੰ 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 ਹੂੰ
ਜਿਸ ਤੋਂ ਬਾਅਦ ਸਾਡੇ ਬਹੁਤ ਸਾਰੇ ਜਿਹੜੇ ਸਿਆਸੀ ਆਗੂ ਨੇ ਹਾਈ ਕੋਰਟ ਦੇ ਉਸ ਜੱਜ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਸੀ, ਸੁਪਰੀਮ ਕੋਰਟ ਨੂੰ ਉਸ ਮਾਮਲੇ 'ਚ ਦਖਲ ਦੇਣ ਦੀ ਗੱਲ ਕਹੀ ਸੀ।
ਹੂੰ
ਹਾਲਾਂਕਿ ਸੁਪਰੀਮ ਕੋਰਟ ਨੇ ਬਾਅਦ ਵਿੱਚ ਉਹਦੇ ਤੇ ਸੂ ਮੋਟੋ ਵੀ ਲਿਆ ਸੀ ਤੇ ਉਹਦੀ ਜਿਹੜੀ ਕਾਰਵਾਈ ਆ ਆਪਣੇ ਹੱਥ ਲਈ ਸੀ।
ਹੂੰ ਹੂੰ
ਹੁਣ ਫੇਰ ਇੱਕ ਨਵਾਂ ਮਾਮਲਾ ਹੋ ਗਿਆ।
ਜੀ।
ਨਵਾਂ ਮਾਮਲਾ ਇਹ ਹੋ ਗਿਆ ਕਿ ਕੱਲ ਹਾਈ ਕੋਰਟ ਦੇ ਇਸੇ ਇਲਾਹਾਬਾਦ ਹਾਈ ਕੋਰਟ ਦੇ ਇੱਕ ਜੱਜ ਨੇ ਇੱਕ ਦੋਸ਼ੀ ਨੂੰ ਜ਼ਮਾਨਤ ਦਿੰਦੇ ਹੋਏ ਇਹ ਕਿਹਾ ਵੀ ਕੁੜੀ ਨੇ ਉਦਾਂ ਦੇ ਹਾਲਾਤ ਪੈਦਾ ਕੀਤੇ ਕਿ ਜਿਹਦੇ ਕਰਕੇ ਉਹ ਜ਼ਬਰ ਜਨਾਹ ਦਾ ਸ਼ਿਕਾਰ ਹੋਈ।
ਹੂੰ ਜੀ।
ਉਹ ਜੱਜ ਦਾ ਇਹ ਕਹਿਣਾ ਸੀ ਵੀ ਜੇ ਉਹਨੂੰ ਪਤਾ ਸੀ ਵੀ ਉਹਦੇ ਨਾਲ ਇਦਾਂ ਦੀ ਉੱਥੇ ਦੁਰਘਟਨਾ ਹੋ ਸਕਦੀ ਹੈ, ਕੁੜੀ ਨੂੰ ਉੱਥੇ ਜਾਣਾ ਹੀ ਨਹੀਂ ਸੀ ਚਾਹੀਦਾ।
ਹੂੰ ਜੀ।
ਮਤਲਬ ਇਹ ਸਾਡੀ ਜਿਹੜੀ ਆ ਜੁਡੀਸ਼ਰੀ ਜਾਂ ਅਦਾਲਤੀ ਪ੍ਰਕਿਰਿਆ ਆ, ਉਹਦਾ ਹਾਲ ਹੋ ਗਿਆ ਆ ਵੀ ਉਹ ਜਿਹੜਾ ਵਿਕਟਮ ਆ, ਵਿਕਟਮ ਨੂੰ ਇਹ ਕਿਹਾ ਜਾ ਰਿਹਾ ਵੀ ਜੇ ਤੈਨੂੰ ਇਸ ਗੱਲ ਦਾ ਖਦਸ਼ਾ ਸੀਗਾ ਕਿ ਤੇਰੇ ਨਾਲ ਉੱਥੇ ਜ਼ਬਰ ਜਨਾਹ ਹੋ ਸਕਦਾ ਸੀ ਤੇ ਤੈਨੂੰ ਪਹਿਲਾਂ ਹੀ ਨਹੀਂ ਸੀ ਜਾਣਾ ਚਾਹੀਦਾ।
ਹੂੰ ਹੂੰ ਜੀ।
ਸੋ ਇਹ ਆਪਣੇ ਆਪ ਦੇ ਵਿੱਚ ਇੱਕ ਹਾਸੋਹੀਣਾ ਮਾਮਲਾ ਆ, ਜਿਹਨੂੰ ਲੈ ਕੇ ਹਾਈ ਕੋਰਟ ਦੀ ਆਲੋਚਨਾ ਸ਼ੁਰੂ ਹੋ ਗਈ ਆ ਵੀ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਹੀ ਇਦਾਂ ਦੇ ਮਾਮਲੇ ਕਿਉਂ ਨਸ਼ਰ ਹੋ ਰਹੇ ਨੇ ਜਾਂ ਲਾਈਮਲਾਈਟ ਦੇ ਵਿੱਚ ਆ ਰਹੇ।
ਹੂੰ ਜੀ।
ਅਸਲ ਦੇ ਵਿੱਚ ਇਹ ਮਾਨਸਿਕਤਾ ਦਾ ਮਸਲਾ ਆ ਵੀ ਜਿਹੜੀ ਖੁੰਡੀ ਮਾਨਸਿਕਤਾ ਆ, ਜਿਹੜੇ ਉੱਚ ਅਹੁਦਿਆਂ ਤੇ ਲੋਕ ਪਹੁੰਚ ਜਾਂਦੇ ਨੇ, ਉਹ ਜਿਹੜੀ ਇੱਕ ਪਿੱਤਰੀ ਸੱਤਾ ਆ, ਪੈਟਰੀਆਰਕੀ ਜਿਹਨੂੰ ਕਹਿ ਦਿੰਦੇ ਆ, ਉਹਦੇ ਨਾਲ ਅੱਜ ਵੀ ਗਰਸੇ ਹੋਏ ਆ।
ਹੂੰ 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 ਜੀ। ਹੂੰ
ਅੱਜ ਵੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕੁੜੀਆਂ ਨੂੰ ਦੋਸ਼ੀ ਸਮਝਿਆ ਜਾਂਦਾ ਹੈ ਵੀ ਕੁੜੀਆਂ ਜਿਹੜੀਆਂ ਨੇ ਉਹ ਉਕਸਾਉਂਦੀਆਂ ਨੇ ਜਾਂ ਉਹਨਾਂ ਦਾ ਵਿਵਹਾਰ ਇਦਾਂ ਦਾ ਹੁੰਦਾ ਜਿਹਦੇ ਕਰਕੇ ਜਿਹੜਾ ਆ ਮਰਦ ਆ ਉਹ ਇਦਾਂ ਦੀ ਕਾਰਵਾਈ ਲਈ ਮਜਬੂਰ ਹੋ ਜਾਂਦਾ।
ਹੂੰ ਜੀ। ਹੂੰ ਹੂੰ ਜੀ।
ਇਸੇ ਕਰਕੇ ਜੱਜ ਨੇ ਉਸ ਜਿਹੜਾ ਆ ਦੋਸ਼ੀ ਆ ਉਹਨੂੰ ਜ਼ਮਾਨਤ ਦੇ ਦਿੱਤੀ ਆ।
ਹੂੰ ਜੀ।
ਹੁਣ ਵਿਵਾਦ ਹੋਇਆ, ਹੁਣ ਦੇਖੋ ਇਸ ਮਸਲੇ ਤੇ ਸੁਪਰੀਮ ਕੋਰਟ ਸੂ ਸੁਮੋਟੋ ਲੈਂਦੀ ਆ ਜਾਂ ਨਹੀਂ ਲੈਂਦੀ।
ਹੂੰ
ਸਾਡੀ ਮਤਲਬ ਇਹ ਨਹੀਂ ਕਿਹਾ ਜਾ ਸਕਦਾ ਕਿ ਸਾਡੀ ਜੁਡੀਸ਼ਰੀ ਬਹੁਤ, ਜਿੱਦਾਂ ਸਾਡਾ ਬਾਕੀ ਸਾਰਾ ਤਾਣੀ ਬਾਣੀ ਉਲਝੀ ਹੋਈ ਆ, ਸਾਡੀ ਕਾਰਜਪਾਲਿਕਾ, ਵਿਧਾਨ ਪਾਲਿਕਾ ਜਾਂ ਮੀਡੀਆ ਦਾ ਜਿੰਨਾ ਬੁਰਾ ਹਾਲ ਆ, ਜੁਡੀਸ਼ਰੀ ਵੀ ਇਹਦੇ ਤੋਂ ਵੱਖ ਨਹੀਂ ਆ।
ਹੂੰ ਜੀ। ਹੂੰ
ਜਿਹੜੇ ਗਧੇ ਬਾਕੀ ਥਾਵਾਂ ਤੇ ਭਰਤੀ ਹੋਏ ਹੋਏ ਨੇ, ਉਹ ਚਾਹੇ ਸਰਕਾਰਾਂ 'ਚ ਨੇ, ਚਾਹੇ ਬਿਊਰੋਕ੍ਰੇਸੀ 'ਚ ਨੇ, ਚਾਹੇ ਮੀਡੀਆ 'ਚ ਨੇ, ਉੱਦਾਂ ਦੇ ਗਧੇ ਜੁਡੀਸ਼ਰੀ ਦੇ ਵਿੱਚ ਵੀ ਹੈਗੇ ਨੇ, ਜਿਨ੍ਹਾਂ ਦਾ ਉਹ ਇੱਕ ਗੱਲ ਸਾਡੇ ਆਮ ਕਹੀ ਜਾਂਦੀ ਆ ਬੋਲਚਾਲ ਦੇ ਵਿੱਚ ਇੱਥੇ ਜਾਂ ਲੋਕਾਂ ਦੇ ਵਿੱਚ ਇਹ ਪ੍ਰਚਲਿਤ ਹੈ ਗੱਲ ਵੀ ਜੇ ਤੁਹਾਡਾ ਅਦਾਲਤ ਦੇ ਵਿੱਚ ਕੋਈ ਕੇਸ ਨਹੀਂ ਚੱਲਦਾ ਜਾਂ ਤੁਹਾਨੂੰ ਹਸਪਤਾਲ ਦੇ ਚੱਕਰ ਨਹੀਂ ਲਾਉਣੇ ਪੈ ਰਹੇ, ਤਾਂ ਇਹਦਾ ਮਤਲਬ ਹੈ ਤੁਹਾਡੀ ਜ਼ਿੰਦਗੀ ਠੀਕ ਆ।
ਹੂੰ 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 ਜੀ।
ਕਹਿਣ ਦਾ ਭਾਵ ਇਹਦੇ ਵਿੱਚ ਇਹੀ ਆ ਵੀ ਅਦਾਲਤੀ ਪ੍ਰਕਿਰਿਆ ਤੇ ਹਸਪਤਾਲਾਂ ਦੇ ਗੇੜੇ ਬੰਦੇ ਨੂੰ ਹੰਭਾ ਦਿੰਦੇ ਆ।
ਜੀ।
ਨਾ ਉੱਥੋਂ ਤੋਂ ਤੁਸੀਂ ਸੁੱਕੇ ਵਾਪਸ ਆਉਂਦੇ ਹੋ, ਨਾ ਅਦਾਲਤਾਂ ਦੇ ਵਿੱਚੋਂ ਸੁੱਕੇ ਵਾਪਸ ਆਉਂਦੇ ਹੋ।
ਹੂੰ ਜੀ।
ਅਦਾਲਤਾਂ ਨੂੰ ਲੈ ਕੇ, ਅਦਾਲਤਾਂ ਵਕੀਲਾਂ ਦੇ ਰਵੱਈਏ ਨੂੰ ਲੈ ਕੇ ਜਾਂ ਜੱਜਾਂ ਦੇ ਰਵੱਈਏ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਚੁਟਕਲੇ ਤੇ ਜਾਂ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਲੋਕਾਂ ਨੂੰ ਪਤਾ ਨੇ ਕਿ ਕਿਵੇਂ ਉੱਥੇ ਸਾਰਾ ਕੁਝ ਹੁੰਦਾ।
ਹੂੰ ਹੂੰ
ਵੀਹ ਵੀਹ ਸਾਲਾਂ ਤੋਂ ਦੀਵਾਨੀ ਕੇਸ ਚੱਲੀ ਜਾ ਰਹੇ ਨੇ, ਫੌਜਦਾਰੀ ਕੇਸ ਚੱਲੀ ਜਾ ਰਹੇ ਨੇ।
ਹੂੰ
ਤੇ ਸੋ ਇਸ ਕਰਕੇ ਮੈਨੂੰ ਇਦਾਂ ਲੱਗਦਾ ਵੀ ਇਹ ਓਵਰਆਲ ਜਿਹੜਾ ਢਾਂਚਾ ਆ, ਚਾਹੇ ਉਹ ਕਾਰਜਪਾਲਿਕਾ, ਵਿਧਾਨ ਪਾਲਿਕਾ ਆ, ਤੇ ਚਾਹੇ ਇਹ ਜੁਡੀਸ਼ਰੀ ਆ, ਤੇ ਚਾਹੇ ਮੀਡੀਆ, ਇਹ ਸਾਰਾ ਕੁਝ ਢਾਹ ਕੇ ਬਣਨ ਵਾਲਾ ਹੋਇਆ ਹੋਇਆ, ਕਿਉਂਕਿ ਇੱਕ ਅੱਧਾ ਬੰਦੇ ਦੇ ਠੀਕ ਹੋਣ ਨਾਲ ਗੱਲ ਨਹੀਂ ਬਣਨੀ, ਓਵਰਆਲ ਨੂੰ ਦਰੁਸਤੀ ਦੀ ਜ਼ਿਆਦਾ ਲੋੜ ਹੈ।
ਜੀ। ਹੂੰ ਜੀ। ਹੂੰ ਹੂੰ ਜੀ। ਲੋੜ ਹੈ। ਬਿਲਕੁਲ ਜੀ। ਅਰੁਣਦੀਪ ਜੀ, ਅਗਲੀ ਖਬਰ ਵੱਲ ਨਜ਼ਰ ਮਾਰਦੇ ਹਾਂ। ਲੁਧਿਆਣੇ ਦੇ ਵਿੱਚ ਜ਼ਿਮਨੀ ਚੋਣਾਂ ਹੋਣ ਵਾਲੀਆਂ ਨੇ, ਹਜੇ ਥੋੜਾ ਸਮਾਂ ਹੈ, ਪਰ ਤਿਆਰੀ ਜਿਹੜੀ ਹੈ ਸਾਰੀਆਂ ਪਾਰਟੀਆਂ ਦੇ ਵੱਲੋਂ ਆਪੋ ਆਪਣੀ ਕੀਤੀ ਜਾ ਰਹੀ ਹੈ।
ਜੀ।
ਕੁਝ ਪਾਰਟੀਆਂ ਦੇ ਵੱਲੋਂ ਆਪਣੇ ਕੈਂਡੀਡੇਟ ਜਿਹੜੇ ਆ ਨੋਮੀਨੇਟ ਕਰ ਦਿੱਤੇ ਗਏ ਨੇ ਤੇ ਕੁਝ ਵੱਲੋਂ ਹਜੇ ਕਰਨੇ ਬਾਕੀ ਨੇ। ਪਰ ਜਿਸ ਤਰੀਕੇ ਦੀਆਂ ਤਿਆਰੀਆਂ ਨੇ ਜਾਂ ਜਿਸ ਤਰੀਕੇ ਦਾ ਉੱਥੇ ਦਾ ਮਾਹੌਲ ਆ, ਉਹ ਕੁਝ ਹੋਰ ਹੀ ਦਰਸਾ ਰਿਹਾ ਆ।
ਜੀ ਬਿਲਕੁਲ।
ਵਿਰੋਧੀ ਪਾਰਟੀਆਂ ਦੇ ਵਰਕਰ ਆਪਸ ਦੇ ਵਿੱਚ ਲੜ ਪੈਂਦੇ ਨੇ ਤੇ ਇੱਕ ਦੇ ਵੱਲੋਂ ਦੂਜੇ ਦੇ ਸਿਰ 'ਤੇ ਇੱਟ ਮਾਰ ਦਿੱਤੀ ਜਾਂਦੀ ਹੈ। ਕੀ ਕਹਿੰਦੇ ਹੋ?
ਸ਼ੀਤਲ ਜੀ, ਅਸਲ ਦੇ ਵਿੱਚ ਚੋਣ ਮਾਹੌਲ ਹਾਲੇ ਜ਼ਿਮਨੀ ਚੋਣ ਦਾ ਐਲਾਨ ਹੋਣਾ ਲੁਧਿਆਣਾ ਪੱਛਮੀ ਦੀ, ਜਿਹਦੇ ਵਿੱਚ ਆਪ ਦੇ ਜਿਹੜੇ ਐਮਐਲਏ ਸੀ, ਉਹਨਾਂ ਦੀ ਮੌਤ ਤੋਂ ਬਾਅਦ ਉਹ ਸੀਟ ਖਾਲੀ ਹੋਈ ਸੀ।
ਹੂੰ ਹੂੰ
ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਆਪਣੇ ਜਿਹੜੇ ਲੁਧਿਆਣਾ ਤੋਂ ਰਾਜ ਸਭਾ ਮੈਂਬਰ ਨੇ ਸੰਜੀਵ ਅਰੋੜਾ, ਉਹਨਾਂ ਨੂੰ ਉਸ ਸੀਟ ਤੋਂ ਕੈਂਡੀਡੇਟ ਐਲਾਨਿਆ ਗਿਆ ਸੀ।
ਹੂੰ
ਹਾਲਾਂਕਿ ਦੂਰ ਦੂਰ ਤੱਕ ਵੀ ਇਹਦਾ ਕੋਈ ਸੰਕੇਤ ਨਹੀਂ ਸੀਗੇ ਵੀ ਉੱਥੇ ਜ਼ਿਮਨੀ ਚੋਣ ਕਦੋਂ ਹੋਣੀ, ਤੇ ਮੰਨਿਆ ਉਹਦੇ 'ਚ ਇਹ ਜਾ ਰਿਹਾ ਸੀ ਕਿ ਸੰਜੀਵ ਅਰੋੜਾ ਨੂੰ ਇਸ ਸੀਟ ਤੋਂ ਉਤਾਰਨ ਦਾ ਮਕਸਦ ਇਹ ਆ ਵੀ ਕੇਜਰੀਵਾਲ ਨੂੰ ਰਾਜ ਸਭਾ ਭੇਜਣਾ।
ਹੂੰ ਜੀ।
ਫਿਰ ਉਸ ਤੋਂ ਬਾਅਦ ਕਾਂਗਰਸ ਨੇ ਆਪਣਾ ਕੈਂਡੀਡੇਟ ਐਲਾਨ ਦਿੱਤਾ, ਭਾਰਤ ਭੂਸ਼ਣ ਆਸ਼ੂ ਨੂੰ ਇਸੇ ਸੀਟ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ।
ਹੂੰ ਹੂੰ
ਚੋਣ ਉਹਨਾਂ ਨੇ ਵੀ ਇਹ ਆਪਣਾ ਇੱਕ ਵੱਡੇ ਕੱਦ ਦਾ ਆਗੂ ਉੱਥੋਂ ਮੈਦਾਨ 'ਚ ਉਤਾਰ ਕੇ ਇਸ ਨੂੰ, ਇਹ ਜਿਹੜੀ ਜ਼ਿਮਨੀ ਚੋਣ ਆ ਜਿਹੜੀ ਹੋਣੀ ਆ ਭਵਿੱਖ 'ਚ, ਉਹਨੂੰ ਇੱਕ ਹਾਈ ਪ੍ਰੋਫਾਈਲ ਬਣਾਤਾ।
ਹੂੰ ਹੂੰ ਜੀ।
ਹੁਣ ਅਕਾਲੀ ਦਲ ਤੇ ਨਾਲ ਭਾਜਪਾ ਤੇ ਵੀ ਦਬਾਅ ਆ ਕਿ ਉਹ ਆਪਣੇ ਕਿਸੇ ਵੱਡੇ ਕੱਦ ਦੇ ਆਗੂਆਂ ਨੂੰ ਇੱਥੋਂ ਚੋਣ ਮੈਦਾਨ ਦੇ ਵਿੱਚ ਉਤਾਰਨ।
ਹੂੰ ਨਾਮਜ਼ਦ ਕਰਨ, ਹੂੰ ਹੂੰ
ਹੁਣ ਇਹਦੇ ਵਿੱਚ ਕੀ ਹੋ ਰਿਹਾ ਕਿ ਹਾਈ ਪ੍ਰੋਫਾਈਲ ਸੀਟ ਬਣ ਗਈ ਆ, ਹਾਈ ਪ੍ਰੋਫਾਈਲ ਜ਼ਿਮਨੀ ਚੋਣ ਬਣ ਗਈ ਆ, ਸਾਖ ਦਾ ਸਵਾਲ ਬਣ ਗਿਆ, ਮੁੱਛ ਦਾ ਸਵਾਲ ਬਣ ਗਿਆ।
ਹੂੰ ਹੂੰ
ਇਸ ਕਰਕੇ ਹੇਠਲੇ ਪੱਧਰ ਤੇ ਜੇ ਕੋਈ ਛੋਟਾ ਮੋਟਾ ਮਾਮਲਾ ਵੀ ਹੁੰਦਾ ਆ ਤੇ ਜਿਹੜੇ ਵੱਡੇ ਲੀਡਰ ਨੇ ਉਹ ਆਪਣੇ ਹਮਦਰਦਾਂ ਦੇ, ਹਮਾਇਤੀਆਂ ਦੇ ਹੱਕ ਦੇ ਵਿੱਚ ਜ਼ੋਰਦਾਰ ਤਰੀਕੇ ਨਾਲ ਪਹੁੰਚਦੇ ਆ ਤੇ ਜ਼ੋਰਦਾਰ ਤਰੀਕੇ ਨਾਲ ਪੈਰਵਾਈ ਕਰਦੇ।
ਹੂੰ ਹੂੰ
ਇਸ ਕਰਕੇ ਉੱਥੇ ਦੀ ਜਿਹੜੀ ਛੋਟੀ ਮੋਟੀ ਘਟਨਾ ਵੀ ਆ ਉਹ ਵੱਡਾ ਰੂਪ ਧਾਰ ਧਾਰ ਲੈਂਦੀ ਆ, ਕਿਉਂਕਿ ਮਸਲਾ ਸਿਆਸੀ ਹੋ ਚੁੱਕਾ ਆ ਤੇ ਸਿਆਸੀ ਮਸਲੇ ਜਦੋਂ ਹੋ ਜਾਂਦੇ ਆ ਤੇ ਉਹ ਗੰਢਾਂ ਫਿਰ ਬਹੁਤ ਗਾਂਹ ਜਾ ਕੇ ਖੁੱਲਦੀਆਂ ਨੇ।
ਹੂੰ ਜੀ। ਜੀ।
ਸੋ ਲੁਧਿਆਣੇ ਦੇ ਵਿੱਚ ਇਹੀ ਹੋ ਰਿਹਾ ਆ, ਇਹ ਸਾਰਾ ਕੁਝ ਆਉਣ ਵਾਲੀ ਜ਼ਿਮਨੀ ਚੋਣ ਦਾ ਪ੍ਰਭਾਵ ਆ।
ਹੂੰ
ਸੋ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਲੁਧਿਆਣੇ ਦੀ ਇਸ ਜ਼ਿਮਨੀ ਚੋਣ ਤੋਂ ਪਹਿਲਾਂ ਪਹਿਲਾਂ ਕੋਈ ਵੱਡੀਆਂ ਘਟਨਾਵਾਂ ਵੀ ਦੇਖਣ ਨੂੰ ਮਿਲ ਸਕਦੀਆਂ ਨੇ।
ਹੂੰ ਜੀ।
ਸੋ ਇਸ ਕਰਕੇ ਜ਼ਰੂਰਤ ਇਹ ਆ ਕਿ ਚੀਜ਼ਾਂ ਨੂੰ ਹਾਈ ਪ੍ਰੋਫਾਈਲ ਬਣਾਉਣ ਦੀ ਬਜਾਏ, ਤੂਲ ਦੇਣ ਦੀ ਬਜਾਏ ਉਹਨਾਂ ਨੂੰ ਸਹਿਜ ਜਿਹੜਾ ਇੱਕ ਪ੍ਰਕਿਰਿਆ ਆ ਉਹਦੇ ਤਹਿਤ ਚੀਜ਼ਾਂ ਅਮਲ ਚ ਲਿਆਂਦੀਆਂ ਜਾਣ, ਨਾ ਕਿ ਛੋਟੇ ਛੋਟੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਇੱਕ ਵੱਡਾ ਰੂਪ ਦਿੱਤਾ ਜਾਵੇ।
ਹੂੰ ਹੂੰ ਜੀ ਬਿਲਕੁਲ ਜੀ। ਸੋ ਪ੍ਰੋਗਰਾਮ vicharvtandra ਦੇ ਵਿੱਚ ਅੱਜ ਫਿਲਹਾਲ ਇੰਨਾ ਹੀ। ਤੁਹਾਨੂੰ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਦਾ ਹੈ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਅੱਜ ਵਾਸਤੇ ਦਿਓ ਹੁਣ ਇਜਾਜ਼ਤ। ਧੰਨਵਾਦ।
ਧੰਨਵਾਦ।